ਪਰ ਜਿਹੜੇ ਕੋਈ ਸਨੇਕ ਨੂੰ ਮਾਰਦੇ ਨੇ, ਕਾਲ ਸਰਪ ਯੋਗ ਬੜਾ ਭੈੜਾ ਲੱਗਦਾ ਜੇ। ਜਿਹੜਾ ਕਾਲ ਸਰਪ ਯੋਗ ਹੈ ਨਾ, ਇਹਦੇ ਵਿੱਚ ਇਨਸਾਨ ਦੀ ਬਰਕਤ ਤੇ ਘਟਦੀ ਘਟਦੀ ਆ, ਜਨਰੇਸ਼ਨ ਹੀ ਖਤਮ ਹੋ ਜਾਂਦੀ, ਗਾਂਹ ਜਨਰੇਸ਼ਨ ਬਣਦੀ ਨਹੀਂ। ਕਾਲ ਸਰਪ ਯੋਗ ਇਹੋ ਜਿਹਾ ਜਿਹੜਾ ਕਿ ਪੀੜ੍ਹੀ ਦਰ ਪੀੜ੍ਹੀ ਚੱਲਦਾ, ਉਹ ਲੱਥਦਾ ਹੀ ਨਹੀਂ। ਕਿੰਨੀਆਂ ਕਿੰਨੀਆਂ ਪੁਸ਼ਤਾਂ ਤੱਕ ਕਾਲ ਸਰਪ ਯੋਗ ਚੱਲਦਾ ਰਹਿੰਦਾ। ਉਪਾਅ ਕਰਨ ਨਾਲ ਘਟਦਾ ਜ਼ਰੂਰ ਹੈ।
ਪਰ ਜੋਤ ਸਾਹਿਬ, ਤੁਸੀਂ ਦੱਸ ਰਹੇ ਹੋ ਜੀ ਅੰਧ ਵਿਸ਼ਵਾਸ ਹੈ ਈਸਾਧਾਰੀ ਜਾਂ ਈਸਾਧਾਰੀ ਨਾਗ ਜਾਂ ਮਣੀ ਵਾਲੇ ਜਿਨ੍ਹਾਂ ਨੂੰ ਆਪਾਂ ਬੋਲ ਲੈਂਦੇ ਆ, ਤਾਂ ਇਹ ਵੀ ਤਾਂ ਅੰਧ ਵਿਸ਼ਵਾਸ ਦੇ ਵਿੱਚ ਨਹੀਂ ਆਉਂਦਾ? ਜਿਹੜੀ ਗੱਲਾਂ ਤੁਸੀਂ ਦੱਸ ਰਹੇ ਹੋ, ਕਾਲ ਸਰਪ ਯੋਗ, ਇਹ ਵੀ ਤਾਂ ਅੰਧ ਵਿਸ਼ਵਾਸ ਮੰਨਿਆ ਜਾਏਗਾ।
ਦੇਖੋ, ਜੇ ਅਸੀਂ ਤੁਸੀਂ ਆਪਣੇ ਜਨਮ ਕੁੰਡਲੀ ਨੂੰ ਜਾਂ ਟੇਵਿਆਂ ਨੂੰ ਅੰਧ ਵਿਸ਼ਵਾਸ ਗਿਣਾਂਗੇ ਨਾ, ਫਿਰ ਇਹਦਾ ਮਤਲਬ ਸਭ ਕੁਝ ਨਕਲੀ ਹੈ। ਟੇਵੇ ਜਾਂ ਜਨਮ ਕੁੰਡਲੀ ਜਾਂ ਜਨਮ ਤਰੀਕ ਤੋਂ ਜਿਹੜੇ ਬਣਦੀਆਂ ਨੇ, ਜਿਹੜੇ ਪੰਡਿਤ ਜਾਂ ਐਸਟ੍ਰੋਲੋਜਰ ਦੱਸਦੇ ਨੇ, ਉਹ ਤਾਂ ਬਿਲਕੁਲ ਸਹੀ ਹੈ। ਔਰ ਇਹ ਟੇਵਿਆਂ 'ਚ ਹੀ ਲਿਖਿਆ ਆਂਦਾ ਵਾ, ਟੇਵਿਆਂ ਦੇ ਗ੍ਰਹਿਾਂ ਤੋਂ ਹੀ ਪਤਾ ਲੱਗਦਾ ਕਿ ਕਾਲ ਸਰਪ ਯੋਗ ਇਸ ਬੱਚੇ ਨੂੰ ਹੈਗਾ ਹੈ ਕਿ ਨਹੀਂ ਹੈਗਾ ਬਚਪਨ ਤੋਂ ਹੀ।
ਇਹ ਸੱਪ ਮਾਰਨ ਨਾਲ ਜੁੜਦਾ ਹੈ? ਸੱਪ ਦੇ ਨਾਲ ਜੁੜਦਾ ਹੈ ਸੱਪ ਮਾਰੀਏ ਤਾਂ?
ਹਾਂ, ਸੱਪ ਨਾਲ ਜ਼ਰੂਰ ਜੁੜਦਾ ਹੈ। ਇੱਥੇ ਬੜੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਮੇਰੇ ਕੋਲੋਂ ਸੱਪ ਆਜ਼ਾਦ ਕਰਵਾਏ ਹੋਏ ਨੇ। ਕੋਬਰਾ ਸੱਪ ਦੁੱਧ ਨਾਲ ਨੁਹਾ ਕੇ, ਜੰਗਲ 'ਚ ਜਾ ਕੇ ਦੁੱਧ ਨਾਲ ਨੁਹਾ ਕੇ, ਹੱਥ ਲਾ ਕੇ, ਫਿਰ ਉਹਨਾਂ ਨੇ ਕੰਨਾਂ ਨੂੰ ਹੱਥ ਲਾਏ, ਕਾਲ ਸਰਪ ਯੋਗ ਸਾਨੂੰ ਲੱਗਿਆ, ਸਾਡੇ ਵੱਡਿਆਂ ਨੇ ਪਤਾ ਨਹੀਂ ਕੀ ਕੀਤਾ ਹੋਏਗਾ, ਪਰ ਅਸੀਂ ਮੁਆਫੀ ਮੰਗਦੇ ਹਾਂ। ਫਿਰ ਕਾਲ ਸਰਪ ਯੋਗ ਦਾ ਫਰਕ ਪੈ ਜਾਂਦਾ ਹੈ।
ਪੈਂਦਾ ਹੈ।
ਤੇ ਉਹ ਪੰਡਤਾਂ ਵਾਲਾ ਕੰਮ ਨਹੀਂ, ਮੰਦਰ ਦੇ ਪੰਡਤਾਂ ਵਾਲਾ, ਕਿ ਚਾਂਦੀ ਦੇ ਸੱਪ ਚੜ੍ਹਾ ਦਿਓ, ਸੋਨੇ ਦੇ ਸੱਪ ਚੜ੍ਹਾ ਦਿਓ ਸ਼ਿਵਲਿੰਗ ਦੇ ਉੱਤੇ, ਤਾਂਬੇ ਦੇ ਸੱਪ ਚੜ੍ਹਾ ਦਿਓ ਤੇ ਉੱਤੋਂ ਦੁੱਧ ਨਾਲ ਨੁਹਾ ਕੇ ਸ਼ਿਵਲਿੰਗ ਤੇ ਰੱਖ ਦਿਓ। ਤੁਸੀਂ ਰੱਖ ਕੇ ਜਾਣੇ, ਮੁੜ ਕੇ ਚਾਂਦੀ ਦੇ ਸੱਪ ਪੰਡਤ ਵੇਚ ਵੀ ਆਉਂਦੇ ਆ। ਤੇ ਜੇ ਕਿਸੇ ਦਾ ਕੋਈ ਬੰਦਾ ਮਾਰ ਦਈਏ, ਕੋਈ ਮਾਰ ਦੇਵੇ ਜਾਂ ਕਤਲ ਹੋ ਜਾਏ, ਜੇ ਤੁਹਾਨੂੰ ਉਹ ਚਾਂਦੀ ਦਾ ਬੰਦਾ ਦੇ ਦੇ ਤੇ ਉਹ ਤੁਹਾਡੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰ ਸਕਦਾ ਉਹ ਬੰਦਾ? ਜਿਹੜਾ ਮਰ ਗਿਆ ਉਹ ਤੇ ਵਿਚਾਰਾ ਮਰ ਗਿਆ। ਇਸ ਕਰਕੇ ਜਿਹੜਾ ਸੱਪ ਮਾਰਤਾ, ਚਾਂਦੀ ਦੇ ਸੋਨੇ ਦੇ ਸੱਪਾਂ ਨਾਲ ਕਾਲ ਸਰਪ ਯੋਗ ਨਹੀਂ ਜੇ ਹਟਦੇ। ਇਹ ਤੇ ਕਿਸੇ ਕਿਸੇ ਨੂੰ ਪਤਾ ਜਿਹੜੇ ਐਸਟ੍ਰੋਲੋਜਰ ਹੈਗੇ ਨੇ। ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਪੁਲਿਸ ਆਫੀਸਰ ਇਹੋ ਜਿਹੇ ਨੇ ਜਿਹੜੇ ਕਿ ਇਸ ਵੇਲੇ ਡੀਐਸਪੀ ਦੇ ਰੈਂਕਾਂ ਤੋਂ ਵੀ ਤਾਂਹ ਚਲੇ ਗਏ ਨੇ। ਭੀੜ ਪੈਣ ਤੇ, ਸਸਪੈਂਡ ਹੋਣ ਤੇ, ਡਿਸਮਿਸ ਹੋਣ ਤੇ ਉਹਨਾਂ ਨੇ ਮੇਰੇ ਕੋਲੋਂ ਸੱਪ ਛੁਡਵਾਏ ਹੋਏ ਨੇ। ਇਸੇ ਤਰ੍ਹਾਂ ਹੀ ਔਰ ਇੱਕ ਤੇ ਸੈਸ਼ਨ ਜੱਜ ਵੀ ਸੀ ਜਿਨ੍ਹਾਂ ਨੇ ਸਭ ਤੋਂ ਪਹਿਲਾ ਸੱਪ ਮੇਰੇ ਕੋਲ ਛੁਡਵਾਇਆ ਸੀ। ਉਹਨਾਂ ਦੀ ਪ੍ਰਮੋਸ਼ਨ ਹਾਈ ਕੋਰਟ ਦੀ ਨਹੀਂ ਸੀ ਹੁੰਦੀ ਪਈ, ਸਾਰਿਆਂ ਤੋਂ ਜ਼ਿਆਦਾ ਸੀਨੀਅਰ ਸੀ ਔਰ ਉਹਨਾਂ ਨੇ ਜਦੋਂ ਸੱਪ ਛੁਡਵਾਇਆ ਮੇਰੇ ਕੋਲੋਂ, ਤਾਂ 2 ਮਹੀਨੇ ਬਾਅਦ ਉਹਨਾਂ ਦੇ ਹਾਈ ਕੋਰਟ ਦੇ ਆਰਡਰ ਆ ਗਏ ਸੀ। ਔਰ ਮੈਨੂੰ ਉਹਨਾਂ ਨੇ ਫਿਰ ਦੋ ਵਾਰੀ ਅੰਮ੍ਰਿਤਸਰ ਗਾਂਧੀ ਗਰਾਊਂਡ 15 ਅਗਸਤ ਤੇ 26 ਜਨਵਰੀ ਨੂੰ ਐਪਰੀਸ਼ੀਏਟ ਕਰਵਾਇਆ ਸੀ ਮੈਨੂੰ ਫਿਰ ਉਹਨਾਂ ਨੇ। ਔਰ ਮੈਨੂੰ ਵੀ ਫਿਰ ਸਮਝ ਆ ਗਈ ਕਿ ਵਾਕਈ ਹੀ ਸੱਪ ਨੂੰ ਨਾ ਮਰਨ ਦੇਣਾ ਹੈ ਤੇ ਨਾ ਹੀ ਮਾਰਨ ਦੇਣਾ ਹੈ।
ਵੱਡੀ ਗੱਲ ਦੱਸ ਰਹੇ ਹੋ ਤੁਸੀਂ ਤੇ ਐਸਐਸਪੀ ਤੋਂ ਲੈ ਕੇ ਵੱਡੇ ਵੱਡੇ ਜੱਜ ਜਿਹੜੇ ਨੇ, ਉਹ ਵੀ ਇਹਨਾਂ ਚੀਜ਼ਾਂ ਨੂੰ ਮੰਨਦੇ ਨੇ।
ਮੈਂ ਦੇਖੋ ਨਾਂ ਤਾਂ ਨਹੀਂ ਲੈ ਸਕਦਾ ਇਹਨਾਂ ਸਾਰਿਆਂ ਦਾ। ਉਹ ਅੱਜ ਵੀ ਡਿਊਟੀਆਂ ਤੇ ਮੌਜੂਦ ਨੇ। ਜੱਜ ਸਾਹਿਬ ਤੇ ਰਿਟਾਇਰ ਹੋ ਗਏ ਨੇ ਹਾਈ ਕੋਰਟ ਜਾ ਕੇ ਹੁਣ, ਪਰ ਜਿਹੜੇ ਆਫੀਸਰ ਨੇ ਅੱਜ ਵੀ ਕੋਈ ਐਸਪੀ ਰੈਂਕ ਤੇ ਹੈ, ਜ਼ਿਆਦਾਤਰ ਡਿਪਟੀ ਰੈਂਕ ਤੇ ਨੇ, ਡੀਐਸਪੀ ਰੈਂਕ ਤੇ ਨੇ, ਜਿਹੜੇ ਡਿਸਮਿਸ ਹੋਏ ਸੀ, ਸਸਪੈਂਡ ਹੋਏ ਸੀ ਕਿਸੇ ਕਾਰਨ। ਪਰ ਸੱਪ ਛੱਡਣ ਦਾ ਮਤਲਬ ਇਹ ਹੁੰਦਾ ਸੱਪ ਨੂੰ ਹੱਥ ਲਾ ਕੇ ਆਜ਼ਾਦ ਕਰਨਾ, ਜੇਕਰ ਕੋਈ ਨਿਰਦੋਸ਼ ਹੈ ਤਾਂ। ਇਹ ਨਹੀਂ ਤੁਸੀਂ ਕੋਈ ਬੰਦਾ ਮਾਰ ਦਿਓ, ਕੋਈ ਕਤਲ ਕਰ ਦਿਓ ਜਾਂ ਰੰਜਿਸ਼ ਕੱਢ ਲਓ ਜਾਂ ਕਿਸੇ ਦਾ ਕੋਈ ਬਹੁਤ ਸਾਰਾ ਨੁਕਸਾਨ ਕਰ ਦਿਓ ਤੇ ਸੱਪ ਛੱਡ ਦਿਓ ਤੇ ਭਗਵਾਨ ਤੁਹਾਨੂੰ ਮਾਫ ਕਰ ਦੇਗਾ। ਇਸ ਤਰ੍ਹਾਂ ਨਹੀਂ। ਜੇ ਤੁਸੀਂ ਨਿਰਦੋਸ਼ ਹੋ, ਜਾਣੇ ਅਣਜਾਣੇ ਦੇ ਵਿੱਚ ਤੁਹਾਡੇ ਕੋਲੋਂ ਕੁਝ ਹੋ ਗਿਆ, ਤੁਹਾਨੂੰ ਪਤਾ ਨਹੀਂ ਸੀ, ਤਾਂ ਫਿਰ ਇਹ ਚੀਜ਼ਾਂ ਜਿਹੜੀਆਂ ਨੇ ਅਸਰ ਕਰਦੀਆਂ ਨੇ।
ਤਾਂ ਜੋਸ਼ੀ ਸਾਹਿਬ, ਵੈਸੇ ਕਿੰਨੇ ਤਰ੍ਹਾਂ ਦੇ ਪ੍ਰਜਾਤੀਆਂ ਹੁੰਦੀਆਂ ਨੇ ਸੱਪ ਦੇ ਵਿੱਚ ਵੀ? ਕਿਉਂਕਿ ਬਹੁਤ ਸਾਰੀਆਂ ਪ੍ਰਜਾਤੀਆਂ ਸੁਣਨ ਦੇ ਵਿੱਚ ਆਉਂਦੀਆਂ ਨੇ। ਕਿਹੜੀ ਕਿਹੜੀ ਪ੍ਰਜਾਤੀ ਹੁੰਦੀ ਹੈ ਸੱਪ ਦੀ?
ਦੇਖੋ, ਪ੍ਰਜਾਤੀਆਂ ਤਾਂ ਇੰਨਾ ਚਿਰ ਮੈਂ ਗਿਣ ਕੇ ਨਹੀਂ ਦੱਸ ਸਕਦਾ ਤੁਹਾਨੂੰ, ਸ਼ਾਮ ਦੇ ਲਗਭਗ 6-7 ਵੱਜ ਜਾਣਗੇ। ਇਹ 250-300 ਪ੍ਰਜਾਤੀ ਹੁੰਦੀ ਹੈ ਸੱਪ ਦੀ ਆਪਣੇ ਇੰਡੀਆ ਦੇ ਵਿੱਚ। ਪਰ ਪੰਜਾਬ ਦੇ ਵਿੱਚ ਤਾਂ 15 ਕੇ 20 ਪ੍ਰਜਾਤੀਆਂ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਚਾਰ ਹੀ ਸੱਪ ਬਹੁਤ ਜ਼ਹਿਰੀਲੇ ਨੇ। 85% ਜਿਹੜੇ ਸਨੇਕ ਹੁੰਦੇ ਆ ਨਾ ਆਪਣੇ ਇੰਡੀਆ ਦੇ, 85% ਨੌਨ ਵੈਨਮ ਹੈ, ਜਿਨ੍ਹਾਂ ਦੇ ਵਿੱਚ ਜ਼ਹਿਰ ਨਹੀਂ ਹੁੰਦਾ। ਉਹ ਕੱਟ ਵੀ ਲੈਣ ਤਾਂ ਮਾਮੂਲੀ ਸਵੈਲਿੰਗ ਹੋਏਗੀ, ਐਲਰਜੀ ਹੋਏਗੀ ਜਾਂ ਦਰਦ ਹੋਏਗੀ, ਬੰਦਾ ਮਰਦਾ ਨਹੀਂ ਉਹਨਾਂ ਨਾਲ। ਬਾਈ ਚਾਂਸ ਕਿਸੇ ਨੂੰ, ਦੇਖੋ, ਹੁਣ ਮੈਂ ਗੱਲ ਕਹਿ ਦੇਣ ਲੱਗਾ, ਚੰਗੇ ਚੰਗੇ ਹਸਪੀਟਲਾਂ ਵਾਲਿਆਂ ਨੂੰ, ਡਾਕਟਰਾਂ ਨੂੰ ਬੜਾ ਗੁੱਸਾ ਆਉਂਦਾ ਕਈ ਵਾਰੀ ਮੇਰੇ ਤੇ, ਮੈਨੂੰ ਫਿਰ ਫੋਨ ਵੀ ਕਰ ਦਿੰਦੇ ਨੇ, "ਜੋਸ਼ੀ ਜੀ, ਸਾਡੀ ਤੁਸੀਂ ਰੋਜੀ ਰੋਟੀ ਨਾ ਖਰਾਬ ਕਰੋ, ਮਿੱਟੀ ਪਲੀਤ ਨਾ ਕਰੋ।" ਪਰ ਮੈਂ ਨਹੀਂ ਡਰਦਾ, ਮੈਂ ਕਹਿ ਦੇਣਾ, ਇਨਸਾਨ ਨੂੰ ਤੇ ਪਤਾ ਨਹੀਂ ਹੁੰਦਾ ਸੱਪ ਕਿਹੜਾ ਜ਼ਹਿਰੀਲਾ ਤੇ ਕਿਹੜਾ ਜ਼ਹਿਰ ਵਾਲਾ ਵਾ। ਇਨਸਾਨ ਵਾਸਤੇ ਤੇ ਸਾਰੇ ਸੱਪ ਇੱਕੋ ਜਿਹੇ ਹੀ ਹੁੰਦੇ ਨੇ, ਨੌਲੇਜ ਨਹੀਂ ਹੁੰਦੀ। ਔਰ ਜਦੋਂ ਸੱਪ ਲੜਦਾ ਹੈ ਤੇ ਜਿਹਨੂੰ ਲੜਿਆ ਹੁੰਦਾ ਉਹਨੇ ਤਾਂ ਹਸਪੀਟਲ ਹੀ ਜਾਣਾ ਫਟਾਫਟ। ਕਈ ਵਾਰੀ ਸਰਕਾਰੀ ਹਸਪੀਟਲ ਲਾਗੇ ਨਹੀਂ ਹੁੰਦੇ, ਲੋਕੀ ਪ੍ਰਾਈਵੇਟ ਦਾਖਲ ਹੋ ਜਾਂਦੇ ਨੇ। ਪ੍ਰਾਈਵੇਟ ਡਾਕਟਰਾਂ ਦਾ ਤਾਂ ਇਹੋ ਹੀ ਕੰਮ ਹੈ ਕਿ ਜਿਹਨੂੰ ਸੱਪ ਲੜਿਆ, ਉਹ ਹਸਪੀਟਲ ਗਿਆ, ਉਹਦਾ ਬਲੱਡ ਲਿਆ ਤੇ ਬਸ ਲੈਬੋਰਟਰੀ ਟੈਸਟ ਕੀਤਾ, ਦੇਖਿਆ। ਜਦੋਂ 85% ਨੌਨ ਵੈਨਮ ਨੇ, ਜਿਨ੍ਹਾਂ 'ਚ ਜ਼ਹਿਰ ਨਹੀਂ ਆ, ਤੇ ਬੰਦਾ ਤੇ ਮਰਨਾ ਹੀ ਨਹੀਂ। ਇਹ ਉਹਨੂੰ ਬੇਹੋਸ਼ ਕਰਕੇ ICU 'ਚ ਲੈ ਜਾਂਦੇ ਨੇ ਉਸੇ ਵੇਲੇ। 3 ਕੁ ਦਿਨ ਉਹਨੂੰ ਹੋਸ਼ ਨਹੀਂ ਆਉਣ ਦਿੰਦੇ। ਔਰ ਉਹਦੇ ਪੇਰੈਂਟਸ ਨੂੰ ਕਹਿ ਛੱਡਦੇ ਆ, ਪਰਮਾਤਮਾ ਅੱਗੇ ਅਰਦਾਸ ਕਰੋ, ਦੇਖੋ ਬਚ ਜੇ ਚੰਗੀ ਗੱਲ ਹੈ, ਅਸੀਂ ਕੋਸ਼ਿਸ਼ ਕਰਦੇ ਪਏ ਹਾਂ, ਪਰ ਮਰਨਾ ਤਾਂ ਉਹਨੇ ਹੈ ਹੀ ਨਹੀਂ, ਉਹ ਨੋਨ ਵੈਨਮ ਸੱਪ ਲੜਿਆ ਹੁੰਦਾ ਹੈ। ਪਰ ਤੀਜੇ ਕੁ ਦਿਨ 2.75 ਲੱਖ ਰੁਪਈਆ ਬਿੱਲ ਬਣਾ ਦਿੰਦੇ ਨੇ ਉਸ ਬੰਦੇ ਦਾ। ਨਾਲੇ ਲੋਕੀ ਪੈਰਾਂ ਨੂੰ ਹੱਥ ਲਾਉਂਦੇ ਨੇ, ਸਾਡਾ ਬੰਦਾ ਬਚਾ ਦਿੱਤਾ ਤੁਸੀਂ, ਨਹੀਂ ਤੇ ਇਹਨੇ ਮਰ ਜਾਣਾ ਸੀ। ਇਹ ਡਾਕਟਰਾਂ ਦਾ ਕੰਮ ਹੈ।
ਵੈਸੇ ਸੱਪ ਦਾ ਤਾਂ ਆਂਹਦੇ ਡਰ ਹੀ ਬਹੁਤ ਹੁੰਦਾ, ਨਾਮ ਤੋਂ ਡਰ ਜਾਈਦਾ, ਜੇ ਪਤਾ ਚੱਲੇ ਕਿ ਸੱਪ ਆ ਉੱਥੇ ਤਾਂ ਦੂਰ ਦੂਰ ਤਾਈਂ ਭੱਜ ਜਾਂਦੇ ਨੇ, ਕਹਿੰਦੇ ਸੱਪ ਆਇਆ ਜੀ, ਸੱਪ ਆ, ਸੱਪ ਆ।
ਉਹ ਕਾਰਨ ਇਹੋ ਹੀ ਆ ਕਿ ਲੋਕਾਂ ਨੂੰ ਸੱਪ ਦੀ ਪ੍ਰਜਾਤੀ ਦੀ ਪਹਿਚਾਣ ਨਹੀਂ। ਸਿਰਫ ਚਾਰ ਸੱਪ ਹੀ ਆਪਾਂ ਯਾਦ ਰੱਖ ਲਈਏ ਨਾ, ਤੇ ਕੁਛ ਨਹੀਂ ਬੰਦੇ ਨੂੰ ਹੁੰਦਾ। ਸਭ ਤੋਂ ਖਤਰਨਾਕ ਹਿੰਦੁਸਤਾਨ ਦਾ, ਇੰਡੀਆ ਦਾ ਜਿਹੜਾ ਸਨੇਕ ਹੈ, ਉਹਨੂੰ ਵਾਈਪਰ ਕਹਿੰਦੇ ਆ, ਰਸਲ ਵਾਈਪਰ।
ਇਹ ਪੰਜਾਬ 'ਚ ਪਾਏ ਜਾਂਦੇ ਨੇ?
ਹਾਂਜੀ, ਮੈਂ ਇਸ ਸੀਜ਼ਨ ਦੇ ਵਿੱਚ, ਨਹੀਂ ਤੇ ਪਹਿਲਾਂ ਹੁੰਦਾ ਸੀ ਕਿ 50 ਕੁ ਸੱਪ ਫੜਨੇ, ਇੱਕ ਅੱਧਾ ਰਸਲ ਵਾਈਪਰ ਆ ਜਾਂਦਾ ਸੀ। ਇਸ ਸੀਜ਼ਨ ਦੇ ਵਿੱਚ ਮੈਂ ਲਗਭਗ 250 ਸੱਪ ਪਕੜਿਆ ਵਾ। 250 ਸੱਪ ਪਕੜਿਆ ਹੋਏਗਾ ਜਾਂ 300 ਪਕੜਿਆ ਹੋਏਗਾ ਇਸ ਸੀਜ਼ਨ 'ਚ, ਜਿਹਦੇ ਵਿੱਚ 20 ਕੁ ਰਸਲ ਵਾਈਪਰ ਵੀ ਪਕੜ ਲਏ ਆ। ਉਹ ਫੇਸਬੁੱਕ ਤੇ ਵੀ ਮੈਂ ਪਾਇਆ, ਇੱਕ ਜਗ੍ਹਾ ਤੋਂ ਦੋ ਦੋ ਇਕੱਠੇ ਹੀ ਪਕੜੇ ਹੋਏ ਨੇ। ਔਰ ਰਸਲ ਵਾਈਪਰ ਐਡਾ ਕੁ ਖਤਰਨਾਕ ਹਿੰਦੁਸਤਾਨ ਦਾ ਸੱਪ ਹੈ, ਜੇ ਪੈਰ ਤੇ ਲੜ ਗਿਆ ਤੇ ਜੇ ਤੁਹਾਡਾ ਇਲਾਜ 35-40 ਮਿੰਟ 'ਚ ਨਹੀਂ ਹੋਇਆ ਤਾਂ ਉਸ ਤੋਂ ਬਾਅਦ ਗੋਡੇ ਲਾਗੋਂ ਲੱਤ ਹੀ ਕੱਟਣੀ ਪੈਂਦੀ ਹੈ। ਜੇ ਨਹੀਂ ਕੱਟਾਂਗੇ ਤਾਂ ਉਸ ਤੋਂ ਉੱਪਰ ਉੱਪਰ ਅੰਗ ਗਲਦੇ ਜਾਂਦੇ ਨੇ, ਜਿਹੜਾ ਕਿ ਕਿਡਨੀਆਂ ਵੀ ਗਾਲ ਦਿੰਦਾ, ਲੀਵਰ ਵੀ ਗਾਲ ਦਿੰਦਾ ਔਰ ਦਿਮਾਗ ਵੀ ਫੇਲ ਕਰ ਦਿੰਦਾ। ਕੰਨਾਂ ਚੋਂ, ਨੱਕ ਚੋਂ, ਮੂੰਹ ਚੋਂ, ਅੱਖਾਂ ਤੋਂ, ਪਿਸ਼ਾਬ ਵਾਲੀ ਜਗ੍ਹਾ ਤੋਂ ਸਭ ਬਲੀਡਿੰਗ ਹੋ ਜਾਂਦੀ। ਜਿੱਥੋਂ ਜਿੱਥੋਂ ਵੀ ਜਿਹੜੀ ਨਾੜੀ ਚੋਂ ਵੀ ਇਹਦਾ ਜ਼ਹਿਰ ਲੰਘਦਾ ਜਾਣਾ, ਇਹਨੇ ਗਾਲਦੇ ਜਾਣਾ ਸਭ ਕੁਛ। ਇਸ ਕਰਕੇ ਸਭ ਤੋਂ ਖਤਰਨਾਕ ਸੱਪ ਰਸਲ ਵਾਈਪਰ ਹੈ, ਇਹਦੇ ਕੋਲੋਂ ਬਚਣਾ ਚਾਹੀਦਾ ਹੈ। ਮੈਂ ਤਾਂ ਨਿਸ਼ਾਨੀਆਂ ਵੀ ਦਿਖਾ ਦਿੰਦਾ ਇਹਨਾਂ ਦੀਆਂ ਕਿ ਇਹ ਰਸਲ ਵਾਈਪਰ ਕਿਹੜਾ ਹੁੰਦਾ ਹੈ ਔਰ ਕਿੱਥੇ ਹੁੰਦਾ ਔਰ ਕਦੋਂ ਕੱਟਦਾ ਹੈ ਔਰ ਕਿਸ ਤਰ੍ਹਾਂ ਕੱਟਦਾ ਹੈ। ਉਸ ਤੋਂ ਬਾਅਦ ਆ ਜਾਂਦਾ ਦੂਸਰੇ ਨੰਬਰ ਤੇ ਕਾਮਨ ਕਰੇਟ। ਰਸਲ ਵਾਈਪਰ ਜਿਹੜਾ ਵਾ, ਥੋੜ੍ਹਾ ਜਿਹਾ ਮੋਟਾ ਹੁੰਦਾ ਹੈ, ਇਹਦਾ ਮੂੰਹ ਵੀ ਮੋਟਾ ਹੁੰਦਾ ਹੈ, ਦੰਦ ਇਹਦੇ ਲਗਭਗ ਪੌਣੀ ਇੰਚੀ ਲੰਬੇ ਹੁੰਦੇ ਨੇ ਔਰ ਜ਼ਹਿਰ ਵਾਲੀ ਥੈਲੀ ਵੀ ਮੋਟੀ ਹੁੰਦੀ ਹੈ ਇਹਦੇ ਵਾਂਗੂ, ਉਹ 'ਚ ਜ਼ਹਿਰ ਕਾਫੀ ਭਰਿਆ ਹੁੰਦਾ ਵਾ। ਸੈਕੰਡਲੀ, ਇਹਦੀ ਪੂੰਛ ਜਿਹੜੀ ਆ ਬਹੁਤ ਲੰਬੀ ਔਰ ਨੁਕੀਲੀ ਤਿੱਖੀ ਨਹੀਂ ਹੁੰਦੀ ਔਰ ਪੂੰਛ ਗੋਲ ਹੁੰਦੀ ਆ ਔਰ ਛੋਟੀ ਹੁੰਦੀ ਆ। ਔਰ ਇਹਦੇ ਕਲਰ ਤੋਂ, ਇਹਦੀ ਸ਼ਕਲ ਤੋਂ, ਅਸੀਂ ਤਾਂ ਸ਼ਕਲ ਤੋਂ ਹੀ ਪਛਾਣ ਜਾਂਦੇ ਹਾਂ ਸਭ ਕੁਛ। ਆਮ ਪਬਲਿਕ ਨੂੰ ਮੈਂ ਫੇਸਬੁੱਕ ਤੇ ਕਾਫੀ ਵੀ ਅਵਗਤ ਕਰਾ ਦਿੰਦਾ ਵਾਂ। ਔਰ ਉਸ ਤੋਂ ਬਾਅਦ ਸਨੇਕ ਆ ਜਾਂਦਾ ਵਾ ਕਾਮਨ ਕਰੇਟ, ਜਿਹਨੂੰ ਕਹਿੰਦੇ ਆ ਰਾਤੀ ਰਾਤੀ ਨਿਕਲਦਾ ਹੈ, ਦਿਨ ਵੇਲੇ ਤਾਂ ਸੁਸਤ ਹੋ ਕੇ ਲੁਕਿਆ ਰਹਿੰਦਾ ਹੈ। ਇਹ ਹਮੇਸ਼ਾ 6 ਵਜੇ ਤੋਂ ਬਾਅਦ ਸ਼ਾਮ ਨੂੰ ਨਿਕਲਦਾ ਹੈ, ਰਾਤੀ ਐਕਟਿਵ ਹੁੰਦਾ ਹੈ। ਔਰ ਇਹਨੂੰ ਇਨਸਾਨ ਦਾ ਨਿੱਘ ਬਹੁਤ ਪਸੰਦ ਹੈ।
ਮਤਲਬ?
ਇਨਸਾਨ ਦੀ ਖੁਸ਼ਬੂ ਤੇ ਨਿੱਘ। ਹਮੇਸ਼ਾ ਸਨੇਕ ਜਿਹੜਾ ਹੁੰਦਾ ਕੋਲਡ ਬਲੱਡ ਹੁੰਦਾ ਹੈ, ਇਹਦੇ 'ਚ ਠੰਡਾ ਖੂਨ ਹੁੰਦਾ ਹੈ, ਇਨਸਾਨਾਂ ਵਾਂਗੂ, ਜਾਨਵਰਾਂ ਬਾਕੀਆਂ ਵਾਂਗੂ ਗਰਮ ਨਹੀਂ ਹੁੰਦਾ।
ਜਿੰਨਾ ਚਿਰ ਇਹ ਥੋੜ੍ਹਾ ਜਿਹਾ ਧੁੱਪ ਨਹੀਂ ਸੇਕੇਗਾ ਜਾਂ ਕੋਈ ਗਰਮ ਚੀਜ਼ ਦੇ ਲਾਗੇ ਨਹੀਂ ਜਾਏਗਾ, ਹੀਟ ਨਹੀਂ ਮਿਲੇਗੀ, ਇਹ ਜ਼ਿਆਦਾ ਐਕਟਿਵ ਨਹੀਂ ਹੁੰਦਾ। ਅੱਜ ਕੱਲ੍ਹ ਤਾਂ ਸਾਰਾ ਦਿਨ ਇਹ ਧੁੱਪ ਸੇਕਦੇ ਨੇ, ਤਾਂ ਰਾਤੀ ਇਹ ਫਿਰ ਸ਼ਿਕਾਰ ਕਰਦੇ ਨੇ, ਐਨਰਜੀ ਲੈਂਦੇ ਆ ਧੁੱਪ ਤੋਂ। ਔਰ ਜਿਹੜਾ ਕਾਮਨ ਕਰੇਟ ਹੈ, ਇਹ ਇਨਸਾਨ ਦੇ ਬਿਸਤਰੇ ਦੇ ਵਿੱਚ ਇਨਸਾਨ ਤੋਂ ਨਿੱਘ ਲੈਣ ਜਾਂਦਾ ਹੈ।
ਮਤਲਬ ਲੜਨ ਵਾਸਤੇ ਨਹੀਂ ਜਾਂਦਾ ਉਹਨੂੰ?
ਲੜਨ ਵਾਸਤੇ ਨਹੀਂ ਜਾਂਦਾ। ਜਾਂਦਿਆਂ ਬਿਲਕੁਲ ਨਹੀਂ ਲੜਦਾ। ਇਹ ਨਾਲ ਜਾ ਕੇ, ਇਨਸਾਨ ਦੇ ਨਾਲ ਜਾ ਕੇ, ਇਹ ਨਹੀਂ ਦੇਖਦਾ ਇਹ ਬੱਚਾ ਵਾ, ਬੁੱਢਾ ਵਾ, ਜਵਾਨ ਹੈ, ਲੇਡੀ ਹੈ, ਨਾਲ ਲੰਮੇ ਪੈ ਜਾਣਾ ਇਹਨੇ।
ਮਤਲਬ ਬਿਸਤਰੇ ਦੇ ਵਿੱਚ ਚਲੇ ਜਾਣਾ।
ਕੰਬਲ 'ਚ, ਰਜਾਈ 'ਚ, ਚਾਦਰ 'ਚ ਵੜ ਜਾਣਾ ਇਹਨੇ।
ਤੇ ਲੜਨਾ ਨਹੀਂ ਹੈ।
ਹਾਂ, ਲੜਨਾ ਨਹੀਂ। ਔਰ ਇਹ ਐਂ ਨਿੱਘ ਦਾ ਆਨੰਦ ਮਾਣਦਾ ਹੈ। ਜਦੋਂ ਇਨਸਾਨ ਕਰਵਟ ਲੈਂਦਾ ਹੈ, ਪਾਸਾ ਪਲਟਦਾ ਹੈ, ਤਾਂ ਇਹਨੂੰ ਹੁੰਦਾ ਕਿ ਮੈਨੂੰ ਮਾਰ ਦੇਣਾ ਇਹਨਾਂ ਨੇ।
ਆਪਣੀ ਜਾਨ ਬਚਾਉਣ ਤੋਂ
ਆਪਣੀ ਜਾਨ ਵਾਸਤੇ, ਜਾਨ ਬਚਾਉਣ ਵਾਸਤੇ ਉਸੇ ਵੇਲੇ ਲੜ ਜਾਂਦਾ। ਇਹਦੇ ਦੰਦ ਇੰਨੇ ਕੁ ਬਰੀਕ ਹੁੰਦੇ ਆ ਕਿ ਇੱਕ ਪਿੰਨ ਨਾਲੋਂ ਵੀ, ਬਸਕੂਏ ਨਾਲੋਂ ਵੀ ਜ਼ਿਆਦਾ ਬਰੀਕ ਹੁੰਦੇ ਨੇ। ਔਰ ਇਨਸਾਨ ਨੂੰ ਲੱਗਦਾ ਕਿ ਜਿਵੇਂ ਕਿ ਮੱਛਰ ਮੁੱਛਰ ਹੀ ਲੜਿਆ ਹੁੰਦਾ ਹੈ, ਜ਼ਿਆਦਾ ਉਸ ਵੇਲੇ ਦਰਦ ਨਹੀਂ ਹੁੰਦੀ, ਖਾਰਿਸ਼ ਹੀ ਹੁੰਦੀ ਮੱਛਰ ਜਿੰਨੀ। ਇਹ ਆ 20 ਕੁ ਮਿੰਟ ਬਾਅਦ ਪਤਾ ਲੱਗਦਾ, ਜਦੋਂ ਫਿਰ ਦਰਦ ਹੁੰਦੀ ਹੈ, ਜਗ੍ਹਾ ਦੀ ਜਗ੍ਹਾ ਤੇ ਲਾਲੀ ਛਾ ਜਾਂਦੀ ਹੈ ਔਰ ਐਲਰਜੀ ਟਾਈਪ, ਸਿਰ ਪੀੜ, ਕੰਨਾਂ ਚੋਂ ਸ਼ਾਂ ਸ਼ਾਂ ਦੀਆਂ ਆਵਾਜ਼ਾਂ, ਸੰਘ ਸੁੱਕ ਜਾਂਦਾ ਹੈ, ਪੇਟ 'ਚ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ, ਲੂਜ ਮੋਸ਼ਨ ਲੱਗ ਜਾਂਦੇ ਨੇ। ਤੇ ਫਿਰ ਜਿਸ ਜਗ੍ਹਾ ਤੇ ਲੜਿਆ ਹੁੰਦਾ, ਉੱਥੇ ਇਉਂ ਲੱਗਦਾ ਜਿਵੇਂ ਕਿਸੇ ਨੇ ਨਾ ਤੇਜ਼ਾਬ ਵਾਲਾ ਇੰਜੈਕਸ਼ਨ ਲਾ ਦਿੱਤਾ ਹੋਵੇ, ਅੰਦਰੋਂ ਜਲਨ ਇੰਨੀ ਕੁ ਹੁੰਦੀ ਹੈ। ਤੇ ਇਹਦਾ ਵੀ ਕੱਟਿਆ 40 ਕੁ ਮਿੰਟ ਹੀ ਕੱਟਦਾ ਹੈ। ਜੇਕਰ ਇਹ ਲੜ ਜਾਵੇ ਤਾਂ ਤੁਰੰਤ, ਸਾਡੇ ਤਾਂ ਇੱਥੇ ਚਲੋ ਸਰਕਾਰੀ ਹਸਪੀਟਲ ਦੇ ਵਿੱਚ, ਗੁਰੂ ਨਾਨਕ ਹਸਪੀਟਲ ਦੇ ਵਿੱਚ ਇਲਾਜ ਫ੍ਰੀ ਹੈ। 10 ਟੀਕੇ ਲੱਗਦੇ ਆ ਐਂਟੀ ਵੈਨਮ ਜਿਹੜੇ ਹੁੰਦੇ ਨੇ, ਔਰ ਉਹ ਸਾਰੇ ਟੀਕੇ ਇੱਥੇ ਫ੍ਰੀ ਆ, ਅਵੇਲੇਬਲ ਹੈਗੇ ਨੇ। ਕਈ ਵਾਰੀ ਡਾਕਟਰ ਅਣਗਹਿਲੀ ਕਰ ਜਾਂਦੇ ਨੇ ਕਿ ਲੇਟ ਟ੍ਰੀਟਮੈਂਟ ਸ਼ੁਰੂ ਕਰਦੇ ਨੇ। ਉਹਦਾ ਕਾਰਨ ਇਹ ਹੁੰਦਾ ਕਿ ਕਦੀ ਕਹਿੰਦੇ ਆ ਫਾਈਲ ਬਣਾਓ, ਕਦੀ ਕਹਿੰਦਾ ਫਾਈਲ ਗਲਤ ਹੋ ਗਈ ਆ, ਕਦੀ ਕਹਿੰਦੇ ਤੁਸੀਂ ਆਧਾਰ ਕਾਰਡ ਲਿਆਓ, ਕੁਛ ਲਿਆਓ, ਓਨੇ ਚਿਰ ਨੂੰ ਬੰਦਾ ਹੀ ਮਰ ਜਾਂਦਾ। ਮੇਰੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ ਸੀ।
ਜਦੋਂ 40 ਮਿੰਟ ਦਾ ਸਮਾਂ ਜਿਵੇਂ ਦੱਸ ਰਹੇ ਹੋ, ਰਾਤ ਸੁੱਤੇ ਪਿਆ ਨਹੀਂ ਵੀ ਪਤਾ ਚੱਲਦਾ ਬਈ ਸੱਪ ਲੜਿਆ, ਬੰਦਾ ਅਣਭੋਲਪਣੇ 'ਚ ਹੀ ਰਹਿ ਜਾਂਦਾ ਕਿ ਸੱਪ ਨਹੀਂ ਲੜਿਆ, ਵੈਸੇ ਹੀ ਮੱਛਰ ਲੜਿਆ ਜਾਂ ਕੋਈ ਚੀਜ਼ ਹੈ। ਤੇ ਜੇ ਉਹ 40 ਮਿੰਟ ਨਹੀਂ ਫੀਲ ਹੁੰਦਾ ਉਸ ਨੂੰ ਸੱਪ ਲੜੇ ਵਾਲਾ, ਤਾਂ ਫਿਰ ਉਹਦੀ ਮੌਤ ਹੋ ਜਾਂਦੀ ਹੈ ਜਾਂ ਕਿਵੇਂ ਹੈ?
ਹਿੰਦੁਸਤਾਨ ਦੇ ਵਿੱਚ ਹਰ ਸਾਲ 1 ਲੱਖ ਤੋਂ ਜ਼ਿਆਦਾ ਬੰਦੇ ਦੀ ਸੱਪ ਲੜਨ ਨਾਲ ਮੌਤ ਹੁੰਦੀ ਹੈ। ਔਰ ਕਈ ਦਿਹਾਤੀ ਏਰੀਏ ਇਹੋ ਜਿਹੇ ਨੇ ਜਿੱਥੇ ਕੋਈ ਇਹੋ ਜਿਹੀ ਸੁਵਿਧਾ ਨਹੀਂ ਹੁੰਦੀ ਕਿ ਅਸੀਂ ਇਹਦਾ ਇਲਾਜ ਕਰ ਪਈਏ। ਔਰ ਕਈ ਲੋਕ ਭੋਲੇ ਇਹੋ ਜਿਹੇ ਹੁੰਦੇ ਨੇ ਜਿਹੜੇ ਪਿੰਡਾਂ ਦੇ ਹੁੰਦੇ ਨੇ, ਅਨਪੜ੍ਹ ਹੁੰਦੇ ਨੇ, ਜਿਹੜੇ ਓਝਾ ਲੋਕ ਕੋਲ ਚਲੇ ਜਾਂਦੇ ਆ, ਪੰਡਤਾਂ ਕੋਲ ਚਲੇ ਜਾਂਦੇ ਆ ਫਾਂਡਾ ਕਰਾਉਣ, ਜਾਂ ਫਿਰ ਉਹ ਜਿਹੜੇ ਜੋਗੀ ਹੁੰਦੇ ਨੇ, ਜਾਂ ਜਿਹੜਾ ਕਹਿੰਦੇ ਅਸੀਂ ਤਾਂਤਰਿਕ ਹੈ, ਡੇਰਿਆਂ 'ਚ ਚਲੇ ਜਾਂਦੇ ਆ ਵੀ ਸਾਡਾ ਮੋਰ ਪੰਖ ਨਾਲ ਫਾਂਡਾ ਕਰ ਦਿਓ, ਸੱਪ ਲੜ